ਅਜਨਾਲਾ ਤੋਂ ਇੱਕ ਦਿਲ ਦਹਿਲਾਉਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਅਜਨਾਲਾ ਦੇ ਡੇਰਾ ਰੋਡ ਉੱਤੇ ਦੇਰ ਸ਼ਾਮ ਇੱਕ ਕੱਪੜੇ ਦੀ ਦੁਕਾਨ ਉੱਤੇ ਉਸ ਸਮੇਂ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ, ਜਦ ਪੁਰਾਣੇ ਲੈਣ ਦੇਣ ਨੂੰ ਲੈ ਕੇ ਕੁਝ ਵਿਅਕਤੀਆਂ ਦੇ ਵੱਲੋਂ ਦੁਕਾਨਦਾਰ ਦੇ ਉੱਪਰ ਹਮਲਾ ਕਰ ਦਿੱਤਾ ਗਿਆ ਅਤੇ ਸ਼ਰੇ ਬਾਜ਼ਾਰ ਦੁਕਾਨਦਾਰ ਉੱਤੇ ਗੋਲੀਆਂ ਚਲਾਈਆਂ ਗਈਆਂ, ਜਿਸ ਦੇ ਨਾਲ ਇੱਕ ਵਿਅਕਤੀ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ। ਇਸ ਮਾਮਲੇ ਸੰਬੰਧੀ ਦੱਸਦਿਆਂ ਦੁਕਾਨਦਾਰ ਨੇ ਜਾਣਕਾਰੀ ਦਿੱਤੀ ਕਿ ਉਹ ਆਪਣੇ ਦੋਨਾਂ ਭਰਾਵਾਂ ਵਿਜੇ ਕੁਮਾਰ ਅਤੇ ਨੀਰਜ ਕੁਮਾਰ ਦੇ ਨਾਲ ਦੁਕਾਨ ਵਿੱਚ ਕੰਮ ਕਰ ਰਿਹਾ ਸੀ ਕਿ ਕੁਝ ਵਿਅਕਤੀ ਉਹਨਾਂ ਦੀ ਦੁਕਾਨ ਵਿੱਚ ਆਏ ਅਤੇ ਪੁਰਾਣੇ ਲੈਣ ਦੇਣ ਦੀ ਗੱਲ ਕਹਿਣ ਤੋਂ ਬਾਅਦ ਉਹਨਾਂ ਉੱਤੇ ਤੇਜ਼ਧਾਰ ਹਥਿਆਰਾਂ ਅਤੇ ਪਿਸਤੌਲ ਦੇ ਨਾਲ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਦੌਰਾਨ ਉਹਨਾਂ ਦਾ ਭਰਾ ਗੋਲੀ ਲੱਗਣ ਦੇ ਨਾਲ ਜ਼ਖਮੀ ਹੋ ਗਿਆ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਇਹ ਮੰਗ ਕੀਤੀ ਹੈ ਕਿ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਗੱਲ ਭਾਈ ਕੁਛ ਨਹੀਂ, ਅਗਲੇ ਕੋਲ ਲੈਣ ਦੇਣ ਆਇਆ ਇਹਨਾਂ ਦਾ ਪੈਸਿਆਂ ਦਾ ਤੇ ਡੈਮ ਭਾਈ ਨੇ ਸੜਾ ਮੁਕਾਤਾ ਸੀ ਤੇ ਰਾਜੀਨਾਮਾ ਹੋ ਗਿਆ, ਸੜਾ ਹੋ ਗਿਆ ਸੀ ਤੇ ਸਾਨੂੰ ਰੋਜ਼ ਧਮਕੀਆਂ ਦਿੰਦੇ ਸੀ, ਤੁਹਾਨੂੰ ਤੁਹਾਨੂੰ ਤੁਸੀਂ ਸਾਨੂੰ ਬਦਲਾ ਲੈਣਾ ਤਾਂ ਬਦਲਾ ਲੈਣਾ ਆ।
ਕੌਣ ਬੰਦੇ ਆ, ਕਿੰਨੇ ਪੈਸੇ ਲੈਂਦੇ ਸੀ?
ਹੈਗਾ ਲੱਖ ਸਵਾ ਲੱਖ ਦਾ।
ਅੱਛਾ,
ਕਿੰਨਾ ਸਮਾਂ ਪਹਿਲਾਂ ਤੁਹਾਡਾ ਕੰਪਰੋਮਾਈਜ਼ ਹੋਇਆ?
ਦੋ ਮਹੀਨੇ ਪਹਿਲਾਂ ਹੋਇਆ ਪਹਿਲਾਂ ਤੇ ਡੈਮ ਭਾਈ ਨੇ ਫਾਰਾ ਕਰਾਇਆ ਸੀ।
ਕੌਣ ਸੀ ਇਹ ਬੰਦੇ? ਬੰਦੇ ਕੌਣ ਸੀ ਇਹ?
ਨਾਂ ਦਾ ਹੈਗਾ ਇਹ ਮੇਜਰ ਸਰਾਵਾਂ ਦਾ ਸੀ।
ਕਿੱਥੋਂ ਦਾ ਹੈ?
ਅੱਜ ਕੀ ਗੱਲਬਾਤ ਹੋਈ ਤੁਹਾਡੀ ਦੁਕਾਨ ਤੇ?
ਅੱਜ ਮੈਂ ਦੋਵੇਂ ਤਿੰਨੇ ਭਰਾ ਬੈਠੇ ਹਾਂ ਆਪਾਂ ਤੇ ਦੋ ਮੈਂ ਪਿੱਛੇ ਬੈਠਾ ਪੀਲੇ ਪਾਸੇ ਤੇ ਆਉਂਦੇ ਗੋਲੀ ਚਲਾਉਣ ਲੱਗ ਪਏ ਤੇ ਆਉਂਦਿਆਂ ਕੋਈ ਗੱਲਬਾਤ ਨਹੀਂ ਕੀਤੀ ਮੂੰਹ ਨਾ ਨਾ ਕੋਈ ਗੱਲਬਾਤ ਨਹੀਂ, ਆਉਂਦਿਆਂ ਗੋਲੀ ਚਲਾਉਣ ਲੱਗ ਪਏ ਤੇ ਮੈਂ ਲੁੱਕ ਕੇ ਜਾਨ ਛਡਾਈ ਆਪਣੀ, ਪਰਾਂ ਭੱਜ ਗਿਆ ਮੈਂ ਤੇ ਦੋਵਾਂ ਨੇ ਗੋਲੀਆਂ ਵੱਜੀਆਂ।
ਕੋਈ ਗੱਲਬਾਤ ਕੀਤੀ ਉਹਨੇ ਉਹਨਾਂ ਤੁਹਾਡੇ ਨਾਲ? ਪੈਸੇ ਦਾ ਲੈਣ ਦੇਣ?
ਕਿੰਨੇ ਬੰਦੇ ਆਏ ਸੀ, ਕਿਹੜੀ ਹਥਿਆਰ ਸੀ ਇਹਨਾਂ ਕੋਲ?
ਚਾਰ ਅਹ, ਚਾਰ ਦੋ ਤਿੰਨ ਜਣੇ ਉਹਨਾਂ ਦੇ ਮੁੰਡੇ ਵੀ ਹੈਗੇ ਨਾਲ ਉਹਨਾਂ ਦਾ।
ਕਿੰਨੇ ਫਾਇਰ ਕਿੰਨੇ ਕੀਤੇ ਉਹਨਾਂ ਨੇ?
ਅੱਛਾ।
ਚਾਰ ਨਾਲ ਦੋ ਤਿੰਨ ਗੋਲੀਆਂ ਚਲਾਈਆਂ ਆ ਤੇ ਨਾਲੇ ਉਹਨਾਂ ਦੇ ਕਿਰਪਾਨਾਂ ਵੀ ਹੈਗੀਆਂ ਸੀ ਉਹਨਾਂ ਕੋਲ ਤੇ ਮੁੜ ਕੇ ਮੂੰਹ ਵਲੇਟੇ ਸਾਰਿਆਂ ਨੇ।
ਗੋਲੀ ਲੱਗੀ ਕਿਸੇ ਤੇ?
ਹਾਂਜੀ, ਛੋਟੇ ਬ੍ਰਦਰ ਦੇ ਲੱਗੀ।
ਕਿਹਦੇ ਲੱਗੀ? ਕੀ ਨਾਂ ਕੀ ਦਾ?
ਨੀਰਜ ਕੁਮਾਰ। ਵਿਜੇ ਕੁਮਾਰ ਵੀ ਹੈਗਾ ਆ।
ਕੀ ਹਾਲਤ ਕੀ ਉਹਨਾਂ ਦੀ?
ਕੀ ਮੰਗ ਕਰਦੇ ਹੋ?
ਉਹ ਲੈ ਕੇ ਦਵਾ ਦਵਾ ਉਹਨਾਂ ਨੂੰ।
ਕੀ ਮੰਗ ਕਰਦੇ ਹੋ?
ਮੰਗ ਬਾਈ ਇਨਸਾਫ ਚਾਹੀਦਾ, ਹੋਰ ਜਨਾਬ ਕਿਹੜਾ।
ਅ, ਸਾਨੂੰ ਹੁਣੇ ਇਤਲਾਹ ਮਿਲੀ ਹੈ ਜੀ, ਅਮਿਤ ਕਲਾਥ ਹਾਊਸ ਆ ਅਜ- ਅਜਨਾਲਾ ਬਾਜ਼ਾਰ ਦੇ ਵਿੱਚ। ਇੱਥੇ ਇਹਨਾਂ ਦੇ ਮਾਲਕ ਨੇ ਵਿਜੇ ਕੁਮਾਰ, ਇਹਨਾਂ ਦੇ ਨਾਲ ਕੁਝ ਬੰਦਿਆਂ ਨੇ ਆ ਕੇ ਝਗੜਾ ਕੀਤਾ ਵਾ ਤੇ ਇੱਥੇ ਝਗੜੇ ਦੌਰਾਨ ਜਿਹੜਾ ਵਾ ਵਿਜੇ ਕੁਮਾਰ ਦੇ ਲੱਤ 'ਚ ਗੋਲੀ ਲੱਗੀ ਹੈ। ਅਸੀਂ ਮੌਕੇ ਤੇ ਪਹੁੰਚੇ ਹਾਂ, ਸਾਰਾ ਮਾਮਲਾ ਵੈਰੀਫਾਈ ਕਰ ਰਹੇ ਹਾਂ ਤੇ ਜੋ ਵੀ ਅਸਲੀਅਤ ਆ ਸਾਹਮਣੇ ਆਉਂਦੀ ਆ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਤੇ ਪਤਾ ਲੱਗਾ ਕਿੰਨੇ ਲੋਕ ਸੀ ਔਰ ਕਿੰਨਿਆਂ ਦੇ ਗੋਲੀ ਲੱਗੀ ਹੈ?
ਫਿਲਹਾਲ ਇਹਨਾਂ ਦੇ ਦੱਸਣ ਮੁਤਾਬਕ ਵਿਜੇ ਕੁਮਾਰ ਦੀ ਲੱਤ 'ਚ ਗੋਲੀ ਲੱਗੀ ਆ ਜੀ ਤੇ ਜਿਹੜਾ ਹਮਲਾ ਕਰਨ ਵਾਲੇ ਲੋਕ ਸੀ, ਉਹ ਕਾਫੀ ਤਾਦਾਦ ਦੇ ਵਿੱਚ ਸੀ। ਇਹਨਾਂ ਦਾ ਕੋਈ ਪੈਸਿਆਂ ਦਾ ਲੈਣ ਦੇਣ ਸੀ ਆਪਸ ਵਿੱਚ, ਉਹਦਾ ਇਹਨਾਂ ਦਾ ਆਪਸੀ ਝਗੜਾ ਆ ਤੇ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰ ਰਹੇ ਹਾਂ।
ਜ਼ਖਮੀ ਇੱਕੇ ਦੋ ਜਣੇ?
ਫਿਲਹਾਲ ਇੱਕ ਇੱਕ ਜ਼ਖਮੀ ਦੀ ਰਿਪੋਰਟ ਹੈ ਸਾਨੂੰ।